GURLABH TV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਆਓ ਗੱਲ ਕਰਦੇ ਹਾਂ ਕੱਲ ਦੀ ਦਿੱਲੀ ਵਿਖੇ ਕਾਂਗਰਸ ਦੀ ਜੋ ਪੰਜਾਬ ਦੇ ਲੀਡਰਾਂ ਨੂੰ ਸੱਦਿਆ ਗਿਆ ਸੀ, ਉਹਦੀ ਕੀ ਗੱਲਬਾਤ ਹੋਈ, ਕੀ ਉੱਥੇ ਮਸਲੇ ਵਿਚਾਰੇ ਗਏ। ਮਲਕ ਰਾਜਾ ਖੜਗੇ, ਅਰਜੁਨ ਮਲਕ ਰਾਜਾ ਖੜਗੇ, ਕੇਸੀ ਕੇਸੀ ਵੇਣੂਗੋਪਾਲ, ਬਘੇਲ ਸਾਹਿਬ ਔਰ ਰਾਹੁਲ ਦੀ ਅਗਵਾਈ ਦੇ ਵਿੱਚ ਜੋ ਮੀਟਿੰਗ ਹੋਈ, ਉਸ ਵਿੱਚ ਪੰਜਾਬ ਦੇ ਕਾਂਗਰਸੀਆਂ ਨੂੰ ਤੁਣਕਿਆ ਗਿਆ ਤੁਣਕਿਆ ਗਿਆ ਕਿਹਾ ਕਿ ਸਾਰੇ ਠੀਕ ਠਾਕ ਚੱਲੋ, ਸਤਾਈ ਤੱਕ ਕੋਈ ਵੀ ਚੇਂਜ ਨਹੀਂ ਹੋਵੇਗੀ ਲੀਡਰਸ਼ਿਪ ਦੇ ਵਿੱਚ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਇਹ ਮਸਲਾ ਬੜਾ ਗਰਮ ਸੀਗਾ, ਗਰਮਾਇਆ ਹੋਇਆ ਸੀਗਾ। ਇਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ, ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ, ਵਿਜੇਂਦਰ ਸਿੰਗਲਾ ਸੱਦੇ ਹੋਏ ਸਨ ਤੇ ਸਪੈਸ਼ਲ ਤੌਰ ਤੇ ਸੱਦਿਆ ਗਿਆ ਸਾਬਕਾ ਸਪੀਕਰ ਰਾਣਾ ਕੰਵਰਪਾਲ ਸਿੰਘ ਨੂੰ, ਤਾਂ ਜੋ ਪੰਜਾਬ ਦੀ ਆਬਾਦੀ ਦੇ ਨਾਲ ਪਰਸੈਂਟੇਜ ਦਾ ਸਹੀ ਅੰਕੜਾ ਰਹੇ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਕੋਈ ਚਿੱਠੀ ਪੱਤਰ ਜੋ ਬੱਤੀ ਤੇਤੀ ਦਾ ਨਹੀਂ ਮੰਨਿਆ ਜਾਵੇਗਾ, ਜੇ ਆਉਣਾ ਤਾਂ ਸਿਰਫ ਕੱਲੇ ਕੱਲੇ ਆਓ, ਜੋ ਕਾਂਗਰਸ ਹਾਈਕਮਾਂਡ ਦਾ ਹੋਵੇਗਾ ਉਹੀ ਮੰਨਿਆ ਜਾਵੇਗਾ। ਧੰਨਵਾਦ।